ਸ਼ਹੀਦ ਭਗਤ ਸਿੰਘ ਆਟੋ ਯੂਨੀਅਨ ਵੱਲੋਂ ਕੀਤਾ ਗਿਆ ਨਗਰ ਕੌਂਸਲ ਪ੍ਰਧਾਨ ਸੁਨੀਲ ਕੁਮਾਰ ਨੀਨੂ ਦਾ ਨਿੱਘਾ ਸਵਾਗਤ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਨਵੀਂ ਚੋਣ ਦੇ ਦੌਰਾਨ ਸੁਨੀਲ ਕੁਮਾਰ ਨੀਨੂ ਨਗਰ ਕੌਂਸਲ ਦੇ ਨਵੇਂ ਪ੍ਰਧਾਨ ਬਣੇ ਨੇ, ਤਾਂ ਉੱਥੇ ਹੀ ਜਿੰਨੇ ਵੀ ਸ਼ਹਿਰ ਵਾਸੀ ਨੇ ਜਿਹੜੇ ਸਮੱਸਿਆਵਾਂ ਤੋਂ ਨਜਿੱਠ ਰਹੇ ਸੀ, ਅੱਜ ਸਮੱਸਿਆਵਾਂ ਦੂਰ ਹੋਈਆਂ ਤਾਂ ਸਾਰੇ ਨਗਰ ਕੌਂਸਲ ਪ੍ਰਧਾਨ ਦਾ ਧੰਨਵਾਦ ਵੀ ਕਰ ਰਹੇ ਨੇ ਤੇ ਉੱਥੇ ਹੀ ਉਹਨਾਂ ਦਾ ਮਾਨ ਸਨਮਾਨ ਵੀ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਅੱਜ ਸ਼ਹੀਦ ਭਗਤ ਸਿੰਘ ਆਟੋ ਯੂਨੀਅਨ ਵੱਲੋਂ ਸੁਨੀਲ ਕੁਮਾਰ ਨੀਨੂ ਦਾ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ ਤੇ ਉੱਥੇ ਹੀ ਇੱਕ ਮੰਗ ਵੀ ਕੀਤੀ ਗਈ ਕਿ ਸ਼ਹਿਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਵੇ, ਜਿੱਥੇ ਵੀ ਪਾਣੀ ਖੜਾ ਹੈ ਉਹ ਉਸ ਦਾ ਹੱਲ ਕੀਤਾ ਜਾਵੇ ਤੇ ਸਾਡੀਆਂ ਵੀ ਕੁਝ ਮੰਗਾਂ ਨੇ, ਉਹਨਾਂ ਨੂੰ ਵੀ ਸਮੇਂ ਸਿਰ ਪੂਰਾ ਕੀਤਾ ਜਾਵੇ। ਉੱਥੇ ਹੀ ਸੁਨੀਲ ਕੁਮਾਰ ਨੀਨੂ ਦਾ ਕਹਿਣਾ ਹੈ ਕਿ ਜਿੰਨੀਆਂ ਵੀ ਮੰਗਾਂ ਨੇ, ਆਟੋ ਯੂਨੀਅਨ ਦਾ ਹੋਵੇ ਚਾਹੇ ਸਾਰੇ ਸ਼ਹਿਰ ਦਾ ਕੋਈ ਵੀ ਮਸਲਾ ਹੋਵੇ, ਹਰ ਇੱਕ ਮਸਲੇ ਨੂੰ ਹੱਲ ਕਰਾਂਗੇ, ਅਸੀਂ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਵਾਂਗੇ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਸੁਣ ਕੇ ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ।
ਬਾਈ ਜੀ, ਜਿਹੜੇ ਪ੍ਰਧਾਨ ਜੀ ਨੇ ਸੁਨੀਲ ਕੁਮਾਰ ਨੀਨੂ ਜੀ, ਅੱਜ ਤੱਕ ਪਾਣੀ ਦਾ ਮਸਲਾ ਹੱਲ ਕਿਸੇ ਤੋਂ ਹੋਇਆ ਨਹੀਂ ਸੀ। ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਪਾਣੀ ਦਾ ਮਸਲਾ ਹੱਲ ਕਿਵੇਂ ਨਾ ਕਿਵੇਂ ਕਰ ਹੀ ਦਿੰਦੇ ਨੇ। ਪਰ ਹੁਣ ਪ੍ਰਮਾਤਮਾ ਦੀ ਜਿਹੜੀ ਮਿਹਰ ਹੈ, ਉਹ ਤੀਜੇ ਦਿਨ ਮੀਂਹ ਦੀ ਹੋ ਜਾਂਦੀ ਹੈ। ਹੁਣ ਕੀ ਕੀਤਾ ਜਾਵੇ? ਪਾਣੀ ਦਾ ਨਿਕਾਸੀ ਦਾ ਕੰਮ ਪਾਈਪ ਦਾ ਜਿਹੜਾ ਚੱਲੀ ਜਾਂਦਾ, ਉਹ ਕਮ ਸੇ ਕਮ ਵੀ ਚਾਰ ਪੰਜ ਮਹੀਨੇ ਤਕਰੀਬਨ ਲੱਗ ਜਾਣਗੇ। ਸਾਡਾ ਆਟੋ ਦਾ ਕੰਮ ਅੰਡਰ ਬ੍ਰਿਜ ਰੋਡ ਉੱਤੇ ਰੁਕ ਜਾਂਦਾ ਹੈ, ਜਦੋਂ ਪਾਣੀ ਉੱਥੇ ਭਰ ਜਾਂਦਾ ਸਾਡਾ ਕੰਮ ਠੱਪ ਹੋ ਜਾਂਦਾ। ਪਰ ਸਾਡੇ ਭਰਾ ਨੇ ਸੁਨੀਲ ਕੁਮਾਰ ਨੀਨੂ ਨੇ ਦੂਜੇ ਦਿਨ, ਅਗਲੇ ਦਿਨ ਹੀ, ਰਾਤ ਨੂੰ ਮੀਂਹ ਪੈਂਦਾ, ਅਗਲੇ ਦਿਨ ਹੀ ਪਾਣੀ ਕਢਾ ਹੁੰਦੇ ਆ। ਸਾਡਾ ਕਾਰੋਬਾਰ ਵਧੀਆ ਉਵੇਂ ਚੱਲ ਪੈਂਦਾ। ਇਸ ਕਰਕੇ ਇਹ ਗਰੀਬਾਂ ਦਾ ਮਸੀਹਾ ਹੈ। ਅਸੀਂ ਤਾਂ ਅੱਜ ਤੋਂ ਨੀਨੂ ਪ੍ਰਧਾਨ ਜੀਆਂ ਨਾਲ ਕੱਲ੍ਹ ਤੋਂ, ਪਹਿਲਾਂ ਤੋਂ, ਬਹੁਤ ਸਾਲਾਂ ਤੋਂ ਜੁੜੇ ਹੋਏ ਹਾਂ ਤੇ ਜੁੜੇ ਰਹਾਂਗੇ। ਸਾਨੂੰ ਇਹੋ ਜਿਹੇ ਇਨਸਾਨ ਦੀ ਲੋੜ ਹੈ। ਇਹ ਗਰੀਬਾਂ ਦਾ ਮਸੀਹਾ ਹੈ। ਠੀਕ ਹੈ ਜੀ, ਬਾਲਮੀਕ ਸਭਾ ਦਾ, ਸੈਂਟਰ ਬਾਲਮੀਕ ਸਭਾ ਦਾ ਪ੍ਰਧਾਨ ਹੈ ਜੀ ਤੇ ਸਾਡੇ ਬਾਲਮੀਕ ਸਮਾਜ ਦਾ ਬਹੁਤ ਮਿਹਨਤੀ ਤੇ ਸੱਚਾ ਸੁੱਚਾ ਇਨਸਾਨ ਹੈ। ਕੌਮ ਦਾ ਨਾਮ ਉੱਚਾ ਕੀਤਾ ਹੈ ਜੀ।
ਨੀਨੂ ਕੁਮਾਰ ਜਿੰਦਾਬਾਦ, ਨੀਨੂ ਕੁਮਾਰ ਜਿੰਦਾਬਾਦ।